ਉਧਰ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਤਹਿਤ ਅੱਜ ਜ਼ਿਲ੍ਹਾ ਨਵਾਂ ਸ਼ਹਿਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ, ਸੰਸਦ ਮੈਂਬਰ ਸ਼੍ਰੀ ਅਨੰਦਪੁਰ ਸਾਹਿਬ ਮਾਲਵਿੰਦਰ ਸਿੰਘ ਕੰਗ, ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਸਮੇਤ ਵੱਖ-ਵੱਖ ਹਲਕਿਆਂ ਦੇ ਵਿਧਾਇਕ ਸਮੇਤ ਆਪ ਆਗੂ, ਸਰਪੰਚ, ਪੰਚ ਅਤੇ ਵੱਖ-ਵੱਖ ਹਲਕਿਆਂ ਦੇ ਕੌਂਸਲਰ ਜਿਹੜੇ ਕਿ ਇਸ ਦੌਰਾਨ ਪਹੁੰਚੇ।
ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦੇ ਨਸ਼ੇ ਅਰਵਿੰਦ ਕੇਜਰੀਵਾਲ ਮਾਨ ਸਾਹਿਬ ਨੇ ਬਿਫੋਰ ਇਲੈਕਸ਼ਨ ਤੋਂ ਅਸੀਂ ਵਾਅਦਾ ਕੀਤਾ ਸੀ, ਜਿਹੜਾ ਨਸ਼ਿਆਂ ਨੂੰ ਲੈ ਕੇ ਹਰੇਕ ਪਾਰਟੀ ਨੇ ਰਾਜਨੀਤੀ ਕੀਤੀ ਹੈ, ਆਮ ਆਦਮੀ ਪਾਰਟੀ ਤੇ ਠੀਕ ਤਰੀਕੇ ਨਾਲ ਖਤਮ ਕਰਨਾ, ਪਰ ਉਸ ਖਤਮੇ ਨੂੰ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਲੜਾਈ ਹੋਈ ਇਹ ਵਾਰ ਅਗੇਂਸਟ ਡਰੱਗ ਹੈ, ਛੋਟੀ ਮੋਟੀ ਗੱਲ ਨਹੀਂ। ਇਹਦੇ ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰੇਕ ਹਰੇਕ ਬੰਦੇ ਨੂੰ, ਹਰੇਕ ਪਿੰਡ ਦੇ ਪਤਵੰਤੇ ਨੂੰ, ਹਰੇਕ ਸਰਕਾਰ ਦੇ ਜਿਹੜਾ ਪੰਜਾਬੀ ਨੂੰ ਇਨਵੋਲਵ ਕਰੀਏ ਔਰ ਸਾਨੂੰ ਲੋੜ ਹੈ, ਚਾਹੇ ਉਹ ਮੀਡੀਆ ਦਾ, ਚਾਹੇ ਸਰਪੰਚ ਹੈ, ਚਾਹੇ ਕੋਈ ਕਾਉਂਸਲਰ। ਉਸ ਸਿਲਸਿਲੇ ਵਿੱਚ ਜਦੋਂ ਸਾਡੇ ਸਰਦਾਰ ਜੋ ਚੰਦਰ ਸਾਹਿਬ ਸ਼ਹਿਰ ਆਏ, ਉਹ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਤਰੱਕੀ ਬਣਾਉਣਾ, ਨੌਜਵਾਨਾਂ ਨੂੰ ਬਣਾਉਣਾ, ਪੰਜਾਬ ਦਾ ਬਿਹਤਰ ਭਵਿੱਖ ਬਣਾਉਣਾ। ਉਸ ਏਜੰਡੇ ਤੇ ਆਮ ਆਦਮੀ ਪਾਰਟੀ ਸਰਕਾਰ ਕੰਮ।